ਕਿਸਾਨਾਂ ਦੀ ਜ਼ਮੀਨਾਂ ਦੇ ਉੱਤੇ ਜਿਹੜਾ ਡਾਕਾ ਮਾਰਿਆ ਜਾ ਰਿਹਾ ਹੈ ਆਪ ਵੱਲੋਂ ਦੀ, ਤੇ ਇਹ ਇੱਕ ਲੈਂਡ ਪੂਲਿੰਗ ਵਾਲਾ ਜਿਹੜਾ ਸਿਸਟਮ ਬਣਾਇਆ ਸੀ, ਇਹ ਪਾਲਿਸੀ ਅਸੀਂ ਹਰ ਹਾਲ ਦੇ ਵਿੱਚ ਰੱਦ ਕਰਵਾ ਕੇ ਰਵਾਂਗੇ, ਕਿਉਂਕਿ ਜਦ ਜਦ ਸਾਡੇ ਪੰਜਾਬ ਤੇ ਡਾਕੇ ਪਏ ਨੇ ਤੇ ਸਾਡੀ ਪੰਜਾਬ ਦੀ ਖੇਤਰੀ ਪਾਰਟੀ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਜਿਹੜੇ ਕਿ ਹੱਕ ਦੇ ਵਿੱਚ ਖੜੀ ਹੋਈ ਹੈ ਤੇ ਉਹ ਹਮੇਸ਼ਾ ਹੀ ਪੰਜਾਬ ਦੇ ਹਿੱਤਾਂ ਦੇ ਵਿੱਚ ਖੜਦੀ ਆਈ ਹੈ।
ਤੁਸੀਂ ਮੈਡਮ ਅਨਮੋਲ ਗਗਨਮਾਨ ਦੇ ਨਾਲ ਰਹੇ ਹੋ, ਅਸਤੀਫਾ ਕਿੱਥੇ ਦੇਖਦੇ ਹੋ ਜੋ ਉਹਨਾਂ ਨੇ ਅਸਤੀਫਾ ਦਿਆ?
ਦੇਖੋ ਬੀਬਾ ਜੀ, ਇੱਕ ਮੈਨੂੰ ਅਨਐਕਸਪੀਰੀਅੰਸ ਲੱਗੇ ਜੀ।
ਰਾਣਾ ਰਣਜੀਤ ਸਿੰਘ ਗਿੱਲ ਨੇ ਅਸਤੀਫਾ ਦਿੱਤਾ, ਕਹਿੰਦੇ ਵੀ ਬਾਹਰੀ ਲੋਕਾਂ ਨੂੰ ਆ ਕੇ ਵੱਡੀਆਂ ਅਹੁਦੇ ਦਿੱਤੇ, ਅਸਤੀਫਾ ਵੀ ਦੇ ਦਿੱਤਾ ਗਿਆ। ਕਿੱਥੇ ਦੇਖਦੇ ਹੋ ਅਸਤੀਫਾ ਉਹਨਾਂ ਦਾ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਇੱਕ ਵੱਡੇ ਕਾਫਲੇ ਦੇ ਨਾਲ ਮੈਡਮ ਵੀ ਰਵਾਨਾ ਹੋ ਰਹੇ ਨੇ ਤੇ ਆਖਰ ਕਿੰਨੀਆਂ ਕੁ ਗੱਡੀਆਂ ਤੇ ਮੁੱਦਾ ਕੀ ਹੈ, ਗੱਲਬਾਤ ਵੀ ਕਰਦੇ ਆ। ਮੈਡਮ, ਕੀ ਕਹਿਣਾ ਚਾਹੁੰਦੇ ਹੋ, ਇੱਕ ਵੱਡੇ ਕਾਫਲੇ ਦੇ ਨਾਲ ਤੁਸੀਂ ਅੱਜ ਰੈਲੀ ਦੇ ਵਿੱਚ ਸ਼ਾਮਲ ਹੋ ਰਹੇ ਹੋ?
ਜੀ, ਦੇਖੋ, ਪਹਿਲਾਂ ਤਾਂ ਗੱਲ ਇਹ ਹੈ, ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਹੇਠ ਇਹ ਸਾਰਾ ਧਰਨਾ ਕੀਤਾ ਜਾ ਰਿਹਾ, ਜੋ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਹੈ। ਕਿਸਾਨਾਂ ਦੀ ਜ਼ਮੀਨਾਂ ਦੇ ਉੱਤੇ ਜਿਹੜਾ ਡਾਕਾ ਮਾਰਿਆ ਜਾ ਰਿਹਾ ਹੈ ਆਪ ਵੱਲੋਂ ਦੀ, ਤੇ ਇਹ ਇੱਕ ਲੈਂਡ ਪੂਲਿੰਗ ਵਾਲਾ ਜਿਹੜਾ ਸਿਸਟਮ ਬਣਾਇਆ ਸੀ, ਇਹ ਪਾਲਿਸੀ ਅਸੀਂ ਹਰ ਹਾਲ ਦੇ ਵਿੱਚ ਰੱਦ ਕਰਵਾ ਕੇ ਰਵਾਂਗੇ, ਕਿਉਂਕਿ ਜਦ ਜਦ ਸਾਡੇ ਪੰਜਾਬ ਤੇ ਡਾਕੇ ਪਏ ਨੇ ਤੇ ਸਾਡੀ ਪੰਜਾਬ ਦੀ ਖੇਤਰੀ ਪਾਰਟੀ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਜਿਹੜੇ ਕਿ ਹੱਕ ਦੇ ਵਿੱਚ ਖੜੀ ਹੋਈ ਹੈ ਤੇ ਉਹ ਹਮੇਸ਼ਾ ਹੀ ਪੰਜਾਬ ਦੇ ਹਿੱਤਾਂ ਦੇ ਵਿੱਚ ਖੜਦੀ ਆਈ ਹੈ।
ਕਿੰਨੀਆਂ ਕੁ ਗੱਡੀਆਂ ਦਾ ਕਾਫਿਲਾ ਹੈ ਤੇ ਕੀ ਮੰਨਦੇ ਹੋ, ਕਿਉਂਕਿ ਤੁਸੀਂ ਵੀ ਹਲਕਾ ਖਰੜ ਦੇ ਇੰਚਾਰਜ ਦੀ ਦੌੜ ਦੇ ਵਿੱਚੋਂ ਕਿਤੇ ਨਾ ਕਿਤੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਠਾਠਾ ਮਾਰਦਾ ਇਕੱਠ ਹੈ ਜੀ ਤੇ ਹਰ ਕੋਈ ਆਪਣੀ ਜ਼ਮੀਨਾਂ ਜਾਇਦਾਦਾਂ ਦੇ ਪਿੱਛੇ ਮਤਲਬ ਕਿ ਲੜਦੇ ਆਏ ਆ, ਤੇ ਸਾਡੀ ਜ਼ਮੀਨ ਤੇ ਜਿਹੜੇ ਡਾਕੇ ਪਾਏ ਜਾਣਗੇ ਤੇ ਕਿਸਾਨਾਂ ਦੇ ਪੁੱਤ, ਅਸੀਂ ਵੀ ਧੀ ਪੁੱਤ ਹੈਗੇ, ਵੀ ਕਦੇ ਵੀ ਚੁੱਪ ਕਰਕੇ ਨਹੀਂ ਬੈਠਾਂਗੇ ਤੇ ਜਿਹੜੀ ਇਹ ਸਕੀਮਾਂ ਨੇ ਇਹ ਅਸੀਂ ਰੱਦ ਕਰਵਾ ਕੇ ਰਵਾਂਗੇ ਤੇ ਸਾਰੇ ਆਪਣੇ ਨਾਲ ਨੇ, ਸ਼੍ਰੋਮਣੀ ਅਕਾਲੀ ਦਲ ਦੇ ਜਿੰਨਾ ਕੁ ਵੀ ਯੂਥ ਹੈਗਾ ਆਪਣੇ ਨਾਲ ਹੈ ਜੀ।
ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਵੀ ਬੜਾ ਵਧੀਆ ਯੋਜਨਾ ਹੈ, ਸ਼ਾਇਦ ਇਹਨਾਂ ਨੂੰ ਸਮਝ ਨਹੀਂ ਆ ਰਿਹਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜੋ ਮਰਜ਼ੀ ਹੈ, ਕਦੇ ਵੀ ਜਿਹੜੀਆਂ ਬਾਹਰ ਦੀਆਂ ਜਿਹੜੀਆਂ ਉਹ ਨੈਸ਼ਨਲ ਪਾਰਟੀਆਂ ਨੇ ਕਦੇ ਵੀ ਪੰਜਾਬ ਦੇ ਹਿੱਤ ਦੇ ਵਿੱਚ ਕਦੇ ਫੈਸਲਾ ਨਹੀਂ ਕੀਤਾ ਹੋਇਆ, ਉਹ ਹਮੇਸ਼ਾ ਹੀ ਗਲਤ ਕੀਤਾ। ਪਾਣੀਏ ਦੀ ਗੱਲ ਕਰ ਲਈਏ ਆਪਾਂ, ਆਪਣੇ ਇੱਥੇ ਦੀ ਡਿਵੈਲਪਮੈਂਟ ਦੀ ਗੱਲ ਕਰ ਲਈਏ, ਹੁਣ ਤੱਕ ਆਮ ਆਦਮੀ ਪਾਰਟੀ ਨੂੰ 3 ਸਾਲ ਹੋ ਚੁੱਕੇ ਹੈ ਤੇ ਕੋਈ ਵੀ ਇੱਕ ਵੀ ਸਾਡੇ ਪੰਜਾਬ ਦੇ ਭਲਾ ਕੀਤਾ ਹੋਵੇ। ਜੇ ਬੀਬੀਆਂ ਨੂੰ ਹੁਣ ਤੱਕ ਪਹਿਲਾਂ ਲਾਰਾ ਲਾਇਆ ਸੀ 1000 ਰੁਪਏ ਗਰੰਟੀ ਦਾ, ਇੱਕ ਵੀ ਬੀਬੀ ਦੇ ਖਾਤੇ ਦੇ ਵਿੱਚ 1000 ਰੁਪਏ ਕੀ ਇੱਕ ਪੰਜੀ ਤੱਕ ਨਹੀਂ ਆਈ।
ਤੁਸੀਂ ਮੈਡਮ ਅਨਮੋਲ ਗਗਨਮਾਨ ਦੇ ਨਾਲ ਰਹੇ ਹੋ, ਅਸਤੀਫਾ ਕਿੱਥੇ ਦੇਖਦੇ ਹੋ ਜੋ ਉਹਨਾਂ ਨੇ ਅਸਤੀਫਾ ਦਿਆ?
ਦੇਖੋ ਬੀਬਾ ਜੀ ਇੱਕ ਮੈਨੂੰ ਅਨਐਕਸਪੀਰੀਅੰਸ ਲੱਗੇ, ਜੋ ਕਿ ਹਲਕੇ ਨੂੰ ਇੰਨੀ ਛੇਤੀ ਅੱਧ ਵਿਚਕਾਰ ਹੀ ਲਾਵਾਰਿਸ ਛੱਡ ਕੇ ਚੱਲੇ ਸੀ। ਤੇ ਬੀਬਾ ਜੀ, ਤੁਸੀਂ ਤਾਂ ਵੱਡੇ ਵੱਡੇ ਲਾਰੇ ਕਹੇ ਸੀ, 5 ਮਿੰਟ ਦੀ ਐਮਐਸਪੀ ਕੀਤੀ ਸੀ ਤੇ ਹੁਣ ਤਾਂ ਲੈਂਡ ਪੂਲਿੰਗ ਦੀਆਂ ਗੱਲਾਂ ਚੱਲਦੇ ਸੀ। ਤੁਸੀਂ ਤਾਂ ਹਲਕੇ ਨੂੰ ਲਵਾਰਿਸ ਛੱਡ ਕੇ ਚੱਲੇ ਸੀ। ਮੈਂ ਤਾਂ ਤੁਹਾਨੂੰ ਕਹਿੰਦੀ ਹਾਂ, ਤੁਸੀਂ ਇੰਨੇ ਗੈਰ ਜ਼ਿੰਮੇਵਾਰ ਸਾਬਤ ਹੋਏ ਹੋ ਕਿ ਹਲਕਾ ਖਰੜ ਦੇ ਤੁਸੀਂ ਤਾਂ 5-5 ਮਿੰਟ ਦੀ ਐਮਐਸਪੀ, ਅਸੀਂ ਆਹ ਕਰ ਦਾਂਗੇ, ਬਾਹ ਕਰ ਦਾਂਗੇ। ਸ਼ਿਵਾਲਿਕ ਜਿਹੜਾ ਇਨਕਲੇਵ ਹੈਗਾ, ਉੱਥੇ ਜਾ ਕੇ ਦੇਖੋ, ਐਡੇ ਐਡੇ ਟੋਏ ਪਏ ਹੋਏ ਨੇ, ਦਿਨ ਰਾਤ ਐਕਸੀਡੈਂਟ ਹੋ ਰਹੇ, ਬੁਰੇ ਹਾਲ ਨੇ ਜੀ। ਜੀ।
ਰਾਣਾ ਰਣਜੀਤ ਸਿੰਘ ਗਿੱਲ ਨੇ ਅਸਤੀਫਾ ਦਿੱਤਾ, ਕਹਿੰਦੇ ਵੀ ਬਾਹਰੀ ਲੋਕਾਂ ਨੂੰ ਆ ਕੇ ਵੱਡੀਆਂ ਅਹੁਦੇ ਦਿੱਤੇ, ਅਸਤੀਫਾ ਵੀ ਦੇ ਦਿੱਤਾ ਗਿਆ। ਕਿੱਥੇ ਦੇਖਦੇ ਹੋ ਅਸਤੀਫਾ ਉਹਨਾਂ ਦਾ?
ਦੇਖੋ, ਗਿੱਲ ਸਾਹਿਬ, ਰਣਜੀਤ ਸਿੰਘ ਗਿੱਲ ਬਹੁਤ ਹੀ ਨੇਕ ਇਨਸਾਨ ਤੇ ਇਮਾਨਦਾਰ ਹੈਗੇ ਨੇ ਤੇ ਉਹ ਮੇਰੇ ਬਾਪ ਸਮਾਨ ਨੇ। ਠੀਕ ਹੈ, ਕਿਤੇ ਨਾ ਕਿਤੇ ਪਾਰਟੀ ਤੋਂ ਨਾਰਾਜ਼ਗੀ ਹੋ ਸਕਦੀ ਹੈ, ਪਰ ਸਾਡੇ ਦਿਲ ਦੇ ਵਿੱਚ ਉਹਨਾਂ ਦਾ ਹਮੇਸ਼ਾ ਸਤਿਕਾਰ ਰਹੂਗਾ ਤੇ ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦੀ।
ਤੁਹਾਨੂੰ ਵੀ ਜੁਆਇਨਿੰਗ ਕਰਾਈ ਸੀਗੀ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ।
ਜੀ, ਮੈਂ ਤਾਂ ਦੇਖੋ ਬਿਲਕੁਲ ਗਿੱਲ ਸਾਹਿਬ ਦੀ ਮੈਂ ਤਾਂ ਬਹੁਤ ਆਭਾਰੀ ਹੈਗੀ ਆ ਵੀ ਉਹਨਾਂ ਨੇ ਮੈਨੂੰ ਜੁਆਇਨ ਕਰਵਾਇਆ ਸੀ ਤੇ ਸਾਨੂੰ ਕਿਤੇ ਨਾ ਕਿਤੇ ਇਸ ਚੀਜ਼ ਦਾ ਧੱਕਾ ਜ਼ਰੂਰ ਲੱਗਿਆ ਕਿ ਉਹ ਸਾਡੇ ਹਲਕੇ ਨੂੰ ਛੱਡ ਕੇ ਗਏ ਆ। ਮੈਂ ਤਾਂ ਸਗੋਂ ਗਿੱਲ ਸਾਹਿਬ ਨੂੰ ਫੋਨ ਵੀ ਲਾਇਆ ਸੀ ਕਿ ਵੀ ਨਹੀਂ ਤੁਸੀਂ ਜਾਓ, ਤਾਂ ਕੀ ਕਹਿ ਸਕਦੇ ਆ ਜੀ ਉਹਨਾਂ ਦੀ ਆਪਣੀ ਮਰਜ਼ੀ।
ਤੁਹਾਡਾ ਫੋਨ ਚੱਕਿਆ ਸੀਗਾ?
ਦੇਖੋ, ਕਾਫੀ ਉਹਨਾਂ ਨੇ ਐਕਚੁਅਲੀ ਸਵਿਚ ਆਫ ਸੀ ਤੇ ਵਿੱਚੋਂ ਦੀ ਕਾਫੀ ਮੈਨੂੰ ਲੱਗਦਾ ਇੱਧਰ ਉੱਧਰੋਂ ਕਾਲਸ ਆਈਆਂ ਸੀ, ਤਾਂ ਕਰਕੇ ਉਹ ਬਾਕੀ ਸਾਡੇ ਦਿਲ ਦੇ ਵਿੱਚ ਉਹਨਾਂ ਦੇ ਹਮੇਸ਼ਾ ਰਿਸਪੈਕਟ ਹੈਗੀ ਹੈ ਤੇ ਰਹੇਗੀ, ਸਾਡੇ ਬਾਪ ਸਮਾਨ ਨੇ ਜੀ ਉਹ।
ਉਹ ਕਹਿੰਦੇ ਸਭ ਮੇਰੇ ਘਰ ਦੇ ਦਰਵਾਜ਼ੇ 24 ਘੰਟੇ ਖੁੱਲੇ ਐ, ਫਿਰ ਗਏ ਕਿਉਂ ਨਹੀਂ ਉਹਨਾਂ ਦੇ ਘਰ?
ਦੇਖੋ ਜੀ, ਉਹਨਾਂ ਦੇ ਆਪਣਾ ਨਿੱਜੀ ਕੋਈ ਫੈਸਲਾ ਹੋ ਸਕਦਾ ਹੈ, ਪਰ ਸਾਡੇ ਵੱਲੋਂ ਦੀ ਕੋਈ ਏਦਾਂ ਦੀ ਗੱਲ ਨਹੀਂ।
ਜੇਕਰ ਹਲਕਾ ਖਰੜ ਦੇ ਵਿੱਚ ਤੁਹਾਨੂੰ ਕੋਈ ਵੱਡੀ ਜ਼ਿੰਮੇਵਾਰੀ ਮਿਲਦੀ ਹੈ ਤਾਂ ਕੀ ਨਿਭਾਉਣ ਨੂੰ ਤਿਆਰ ਹੋ?
ਦੇਖੋ ਜੀ, ਅਸੀਂ ਸਰਦਾਰ ਸੁਖਬੀਰ ਸਿੰਘ ਦੀ ਅਗਵਾਈ ਹੇਠ ਰਹੇ ਹਾਂ ਹਮੇਸ਼ਾ। ਜਿੱਦਾਂ ਵੀ ਕੋਈ ਫੈਸਲਾ ਲਗਾਉਂਗੇ, ਅਸੀਂ ਉਹਨਾਂ ਦੀ ਹਮੇਸ਼ਾ ਹਾਜ਼ਰੀ 'ਚ ਰਵਾਂਗੇ ਜੀ।
ਤਾਂ ਇਹ ਸਨ ਕੋਰ ਕਮੇਟੀ ਮੈਂਬਰ ਤੇ ਰਣਜੀਤ ਸਿੰਘ ਗਿੱਲ ਬਾਰੇ ਇਹਨਾਂ ਨੇ ਵੀ ਕਾਫੀ ਗੱਲਾਂ ਆਖੀਆਂ ਤੇ ਅੱਜ ਇੱਕ ਵੱਡੇ ਕਾਫਿਲੇ ਦੇ ਨਾਲ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਵਿਰੋਧ ਪ੍ਰਦਰਸ਼ਨ ਲੈਂਡ ਪੂਲਿੰਗ ਨੂੰ ਲੈ ਕੇ ਕੀਤਾ ਜਾ ਰਿਹਾ ਹੈ, ਉਸ ਦੇ ਵਿੱਚ ਵੀ ਜਾ ਰਹੇ ਨੇ। ਤੇ ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।